ਹਾਂਜੀ ਵੀਰ ਜੀ, ਕੀ ਹਾਲ ਹੈ? ਕੀ ਨਾਂ ਗਾ ਤੁਹਾਡਾ?
ਮੇਰਾ ਨਾਮ ਬਾਈ ਜੀ ਅਰਜਨ ਸਿੰਘ ਆ।
ਅਰਜਨ ਸਿੰਘ। ਅਰਜਨ ਸਿੰਘ ਜੀ, ਵਾਲਾਂ ਦੀ ਤੁਹਾਨੂੰ ਕੀ ਸਮੱਸਿਆ ਸੀਗੀ?
ਮੇਰੇ ਦਾੜੀ ਨਹੀਂ ਸੀ ਆ ਰਹੀ ਵੀਰੇ।
ਅੱਛਾ, ਦਾੜੀ ਆ ਨਹੀਂ ਰਹੀ ਸੀ? ਦਾੜੀ ਤਾਂ ਇੰਨੀ ਆਈ ਵੀ ਆ ਯਾਰ, ਝੂਠ ਕਿਉਂ ਬੋਲੀ ਜਾਂਦਾ ਤੂੰ?
ਹਾਂ।
ਦਾੜੀ ਤੇ ਤੇਰੇ ਕਿੱਡੀ ਕਿੱਡੀ ਆਈ ਵੀ ਆ।
ਨਹੀਂ ਨਹੀਂ ਬਾਈ, ਪਹਿਲਾਂ ਨਹੀਂ ਸੀ ਇਹ ਜਿਹੜਾ ਤੁਸੀਂ, ਹਾਂ, ਇਹ ਜਿਹੜਾ ਤੁਸੀਂ ਤੇਲ ਦਿੱਤਾ ਨਾ, ਉਹ 2 ਮਹੀਨਿਆਂ ਚ ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਤੇ ਮੁੱਛ ਵੀ ਆ ਗਈ।
ਅੱਛਾ, ਪਹਿਲਾਂ ਨਹੀਂ ਸੀ, ਇਹ ਤੇਲ ਦਾ ਕਮਾਲ ਹੈ। ਹਾਂ, ਵਾਹ ਜੀ ਵਾਹ, ਕਮਾਲ ਦੀ ਗੱਲ ਆ ਬਾਈ। ਮੁੱਛ ਵੀ ਆ ਗਈ ਤੇ ਕਹਿੰਦੇ ਜਿਹਦਾ ਮੁੱਛ ਨਹੀਂ ਉਹਦੀ ਕੁਛ ਨਹੀਂ, ਤੇ ਤੈਨੂੰ ਮੁੱਛ ਦਾੜੀ ਸਾਰਾ ਕੁਛ ਆ ਗਿਆ।
ਹਾਂ ਹਾਂ।
ਇਹ ਤੇਲ ਨਾਲ ਆਇਆ?
ਹਾਂਜੀ ਹਾਂਜੀ।
ਕਿੰਨਾ ਟਾਈਮ ਤੇਲ ਵਰਤਿਆ ਇਹ?
ਇਹ ਤੇਲ ਮੈਂ 2 ਮਹੀਨੇ ਵਰਤਿਆ ਜੀ।
ਅੱਛਾ, 2 ਮਹੀਨਿਆਂ ਤੋਂ ਵੱਧ ਹੋ ਗਏ ਤੇਲ ਵਰਤਦੇ ਨੂੰ।
ਹਾਂਜੀ ਹਾਂਜੀ।
ਠੀਕ ਆ, ਕਮਾਲ ਦੀ ਗੱਲ। ਕਿੰਨੀਆਂ ਸ਼ੀਸ਼ੀਆਂ ਵਰਤ ਲੀਆਂ?
ਮੈਂ 3 ਸ਼ੀਸ਼ੀਆਂ ਵਰਤੀਆਂ ਨੇ।
ਅੱਛਾ, 3 ਸ਼ੀਸ਼ੀਆਂ ਵਰਤ ਲੀਆਂ, ਉਹਦੇ ਨਾਲ ਤੇਰਾ ਪੂਰਾ ਫਰਕ ਪੈ ਗਿਆ।
ਪੂਰਾ ਫਰਕ ਪੈ ਗਿਆ ਜੀ।
ਝੂਠ ਤਾਂ ਨਹੀਂ ਬੋਲਦਾ?
ਨਹੀਂ ਨਹੀਂ, ਜਮਾ ਝੂਠ ਨਹੀਂ ਵੀ, ਆਹ ਤੇਰੇ ਤੁਹਾਡੇ ਸਾਹਮਣੇ ਆ, ਦੇਖ ਲਓ।
ਹਾਂ, ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਵਾਲਾਂ ਦੀ ਕੋਈ ਵੀ ਸਮੱਸਿਆ ਹੋਵੇ, ਵਾਲ ਝੜਦੇ ਹੋਣ, ਵਾਲ ਨਾ ਆਉਂਦੇ ਹੋਣ, ਗੰਜਾਪਨ ਹੋ ਗਿਆ ਹੋਵੇ, ਸਿੱਕਰੀ ਲੱਗ ਗਈ ਹੋਵੇ, ਜੂਆਂ, ਘਰ ਬੈਠੇ ਤੇਲ ਮੰਗਾਓ। ਤੇ ਬਾਈ ਇਹਦੇ ਨਾਲ ਵਾਲਾਂ ਦੇ ਬਗੈਰ ਵੀ ਹੋਰ ਵੀ ਸਮੱਸਿਆ ਸੀ ਤੁਹਾਨੂੰ ਕੋਈ?
ਹੋਰ ਸਮੱਸਿਆ ਸੀ ਹਾਂਜੀ ਬਾਈ, ਪੇਟ ਦੀ ਖਰਾਬੀ ਸੀ ਮੈਨੂੰ।
ਹਾਂ, ਕੀ ਸੀ? ਅੱਛਾ, ਪੇਟ ਦੀ ਸਮੱਸਿਆ, ਕਬਜ਼, ਗੈਸ, ਤੇਜ਼ਾਬ, ਲੀਵਰ ਚ ਫੈਟੀ।
ਹਾਂ, ਕਬਜ਼ ਗੈਸ ਸੀ।
ਤੇ ਹੁਣ ਠੀਕ ਹੋ?
ਹਾਂਜੀ ਹਾਂਜੀ ਹਾਂ, ਬਿਲਕੁਲ ਠੀਕ ਆ ਮੈਂ।
ਹਾਂ, ਇਹ ਲੀਵਰ ਦੇ ਕਰਕੇ ਹੀ ਜਿਹੜੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇਗੇ। ਤੇ ਹੁਣ ਠੀਕ ਹੋ ਤੁਸੀਂ?
ਹਾਂਜੀ, ਹੁਣ ਬਿਲਕੁਲ ਠੀਕ ਆ।
ਤੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀਰੇ ਵੀ ਕਿਸੇ ਨੂੰ ਵੀ ਇਹ ਪ੍ਰੋਬਲਮ ਆ ਗਈ, ਬਾਈ ਨੂੰ ਵਿਜਿਟ ਕਰੋ।
ਵਾਲਾਂ ਦੀ ਕੋਈ ਵੀ ਸਮੱਸਿਆ, ਪੇਟ ਦੀ ਸਮੱਸਿਆ ਤੇ ਹਾਂ
ਹਾਂ, ਵਾਲਾਂ ਦੀ ਸਮੱਸਿਆ, ਪੇਟ ਦੀ ਸਮੱਸਿਆ, ਬਾਈ ਨੂੰ ਆ ਕੇ ਵਿਜਿਟ ਕਰੋ, ਤੁਹਾਡਾ ਮਸਲਾ ਹੱਲ ਹੋਊਗਾ ਇੱਥੇ।
ਹਾਂ, ਠੀਕ ਆ। ਤੇ ਬਾਈ ਸਾਰੇ ਜਣੇ ਵੀਡੀਓ ਸ਼ੇਅਰ ਕਰ ਦਿਓ। ਤੇ ਬਾਈ ਨੇ ਸਾਰਾ ਦੱਸਿਆ ਸੱਚ, ਤੇ ਮੈਨੂੰ ਤਾਂ ਆਪ ਨਹੀਂ ਯਕੀਨ ਆਉਂਦਾ ਵੀ ਏਡੇ ਏਡੇ ਵਾਲ ਆ ਗਏ।
ਆਹ ਦੇਖ ਲਓ।
ਆਹ ਦੇਖ ਲਓ ਧਿਆਨ ਨਾਲ ਸਾਰੇ ਜਣੇ, ਨਕਲੀ ਨਹੀਂ ਹੈਗੇ, ਅਸਲੀ ਨੇ। ਹਾਂ, ਦਾੜੀ ਵੀ ਅਸਲੀ ਆ ਬਾਈ ਦੇ, ਕੇਸ ਵੀ ਕਾਫੀ ਲੰਬੇ ਹੋ ਚੁੱਕੇ ਨੇ। ਕੇਸਾਂ 'ਚ ਵੀ ਲਾਉਂਦਾ ਰਿਹਾ ਤੇਲ?
ਕੇਸਾਂ 'ਚ ਵੀ ਲਾਉਂਦਾ ਰਿਹਾ, ਪਰ ਹੁਣ ਮੈਂ ਪਰਨਾ ਬੰਨਿਆ ਹੋਇਆ ਨਾ।
ਹਾਂ, ਅੱਛਾ, ਤੇ ਇਹਨਾਂ ਦੀ ਵੀ ਗਰੋਥ ਹੋ ਗਈ ਵਾਲਾਂ ਦੀ?
ਹਾਂਜੀ ਹਾਂਜੀ, ਇਹਨਾਂ ਦੀ ਵੀ ਗਰੋਥ ਹੋ ਗਈ।
ਕਿਹੜੇ ਕਿਹੜੇ ਹੋ ਗਏ ਹੁਣ?
ਹੁਣ ਤਾਂ ਹੋ ਗਏ ਬਾਈ ਕਾਫੀ ਵੱਡੇ ਹੋ ਗਏ ਪਹਿਲਾਂ ਨਾਲੋਂ।
ਕਾਫੀ ਵੱਡੇ ਹੋ ਗਏ, ਠੀਕ ਆ, ਚਲੋ ਤੈਂ ਕਿਹੜੇ ਮਿਣਿਆ।
ਹਾਂਜੀ।
ਤੇ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਬਾਈ, ਇੱਥੇ ਆ ਕੇ ਦੱਸੋ ਬਾਈ ਨੂੰ ਆਹ, ਬਾਕੀ ਤੁਹਾਡੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ।
ਹੂੰ ਹੂੰ ਹਾਂ, ਬਿਲਕੁਲ, ਕਹਿੰਦੇ ਹੁੰਦੇ ਨੇ ਆ ਤੁਹਾਡੇ ਅੱਖਾਂ ਦੇ ਸਾਹਮਣੇ ਆ। ਤੇਲ ਮੰਗਾਓ, ਇਸ ਨੰਬਰ ਤੇ ਕੰਟੈਕਟ ਕਰੋ ਤੇ ਵੀਡੀਓ ਨੂੰ ਕਰੋ ਸ਼ੇਅਰ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ। Thank you, ਧੰਨਵਾਦ।